ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਦਰ ਬਾਜ਼ਾਰ ਬਰਨਾਲਾ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਦੇ ਵੱਲੋਂ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਜੋ ਰਸਤਾ ਸਟੇਸ਼ਨ ਨੂੰ ਜਾਂਦਾ ਹੈ, ਉਸ ਰਸਤੇ ਦੇ ਉੱਤੇ ਆਜ਼ਾਦ ਉਮੀਦਵਾਰ ਗੁਰਦੀਪ ਸਿੰਘ ਬਾਠ ਦੇ ਵੱਲੋਂ ਜਿਹੜਾ ਹੈਗਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਸਦਰ ਬਾਜ਼ਾਰ ਬਰਨਾਲਾ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿੰਦਾਬਾਦ।
ਤਾਂ ਤਸਵੀਰਾਂ ਸਦਰ ਬਾਜ਼ਾਰ ਬਰਨਾਲਾ ਦੀਆਂ ਨੇ।
ਬਾਈ ਮੀਤ ਤੇਰੀ ਸੋਚ ਤੇ, ਬਾਈ ਮੀਤ ਤੇਰੀ ਸੋਚ ਤੇ, ਬਾਈ ਮੀਤ ਤੇਰੀ ਸੋਚ ਤੇ।
ਅੱਗੇ ਵੀਰੇ ਕੁਲਵੰਤ ਜੀ, ਬਾਈ ਬਣ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ, ਪਿੱਛੇ ਆਓ, ਗੱਡੀ ਦੇ ਪਿੱਛੇ ਆਓ ਬਾਈ, ਸਾਰੇ ਜਿੰਨੇ ਵੀ ਵੀਰ ਅੱਗੇ ਆਓ।
ਬਾਈ ਹਰਿੰਦਰ ਧਾਲੀਵਾਲ।
ਤਾਂ ਤਸਵੀਰਾਂ ਦੇਖ ਸਕਦੇ ਹੋ ਸਦਰ ਬਾਜ਼ਾਰ ਬਰਨਾਲਾ ਦੀਆਂ ਤਸਵੀਰਾਂ,
ਲਵਪ੍ਰੀਤ ਦਵਾਲਾ ਜੀ, ਬੇਨਤੀ ਆ ਬਾਈ,
ਜਿੱਥੇ ਆਪ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਦੇ ਵੱਲੋਂ
ਆਜੋ ਬਾਈ, ਪਿੱਛੇ ਆਜੋ, ਸਾਰੇ ਆਜੋ ਵੀਰ।
ਰੋਡ ਸ਼ੋਅ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਆਜ਼ਾਦ ਉਮੀਦਵਾਰ ਗੁਰਦੀਪ ਸਿੰਘ ਬਾਠ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ। ਸਦਰ ਬਾਜ਼ਾਰ ਦੇ ਵਿੱਚ ਆਪ ਅਤੇ ਆਪ ਦੇ ਬਾਗੀ ਉਮੀਦਵਾਰ ਇਕੱਠੇ ਹੋ ਗਏ ਨੇ।
ਆਮ ਆਦਮੀ ਪਾਰਟੀ ਜਿੰਦਾਬਾਦ। ਬਾਈ ਮੀਤ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਈ ਮੀਤ ਤੇਰੀ ਸੋਚ ਤੇ ਗੱਡੀ ਰੋਕ ਲਓ ਵੀਰੇ, ਗੱਡੀ ਰੋਕ ਲਓ।
ਪਹਿਰਾ ਦਿਆਂਗੇ ਠੋਕ ਕੇ।
ਤਾਂ ਦੇਖ ਸਕਦੇ ਹੋ ਤਸਵੀਰਾਂ ਸਦਰ ਬਾਜ਼ਾਰ ਬਰਨਾਲਾ ਦੀਆਂ, ਸਦਰ ਬਾਜ਼ਾਰ ਬਰਨਾਲਾ ਦੀਆਂ ਇਹ ਤਸਵੀਰਾਂ ਨੇ।
ਆਮ ਆਦਮੀ ਪਾਰਟੀ ਸੇਵਾ ਕਰਨ ਵਾਲੇ ਆਮ ਆਦਮੀ ਵਫਾਦਾਰ ਸਿਪਾਹੀ, ਵਫਾਦਾਰ ਵਰਕਰ, ਅਹਿਸਾਨ ਮੰਨਣ ਵਾਲੇ, ਪਾਰਟੀ ਦੀ ਕਦਰ ਕਰਨ ਵਾਲੇ, ਬਰਨਾਲਾ ਨੂੰ ਪਿਆਰ ਕਰਨ ਵਾਲੇ ਵੀਰ ਹਰਿੰਦਰ ਸਿੰਘ ਧਾਲੀਵਾਲ ਜੀ ਨੂੰ ਆਮ ਆਦਮੀ ਪਾਰਟੀ ਨੇ ਹਲਕਾ ਬਰਨਾਲਾ ਤੋਂ ਜਿਮਨੀ ਚੋਣ ਦਾ ਉਮੀਦਵਾਰ ਬਣਾ ਕੇ ਆਪ ਸਾਧ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਕੀਤਾ।
ਦੇਖ ਸਕਦੇ ਹੋ। ਤਾਂ ਦੇਖ ਸਕਦੇ ਹੋ ਸਦਰ ਬਾਜ਼ਾਰ ਬਰਨਾਲਾ ਦੀਆਂ ਤਸਵੀਰਾਂ।
ਗੁਰਮੀਤ ਸਿੰਘ ਜੀ ਮੀਤ ਹੇਰ ਆਪਣੇ ਸਾਥੀਆਂ ਸਮੇਤ ਅਤੇ ਬਾਈ ਹਰਿੰਦਰ ਧਾਲੀਵਾਲ ਸਾਹਿਬ ਸਦਰ ਬਾਜ਼ਾਰ ਬਰਨਾਲਾ ਦੇ ਕੱਲੇ ਕੱਲੇ ਵਪਾਰੀ ਭਰਾ ਦੇ ਨਾਲ ਆਪਣੇ ਦਿਲਾਂ ਦੀ ਸਾਂਝ ਨੂੰ ਕਾਇਮ ਕਰਨ ਦੇ ਲਈ ਪਹੁੰਚੇ ਹੋਏ ਹਨ।
ਸਦਰ ਬਾਜ਼ਾਰ ਬਰਨਾਲਾ ਦੀਆਂ ਤਸਵੀਰਾਂ, ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ, ਦੂਜੇ ਪਾਸੇ ਆਪ ਦੇ ਬਾਗੀ ਉਮੀਦਵਾਰ ਗੁਰਦੀਪ ਸਿੰਘ ਬਾਠ, ਆਜ਼ਾਦ ਉਮੀਦਵਾਰ, ਦੋਹੇ ਰੋਡ ਸ਼ੋਅ ਨੇ ਜਿਹੜੇ ਇਕੱਠੇ ਹੋ ਗਏ ਨੇ।
ਆਮ ਆਦਮੀ ਪਾਰਟੀ ਦੇ ਵਿੱਚ ਪਹੁੰਚੇ ਹੋਏ
ਸਦਰ ਬਾਜ਼ਾਰ ਦੇ ਵਿੱਚ ਜਿਹੜਾ ਰੋਡ ਸ਼ੋਅ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ।
ਬੰਦੇ ਜਿੰਨੇ ਵੀ ਖੜੇ ਆ, ਹੱਥ ਉੱਪਰ ਖੜੇ ਕਰਕੇ ਬਰਨਾਲਾ ਦੇ ਵਸਨੀਕ ਪਰ ਹੱਥ ਉੱਪਰ ਖੜੇ ਕਰਕੇ ਇੱਕ ਵਾਰੀ ਜ਼ੋਰਦਾਰ ਆਮ ਆਦਮੀ ਪਾਰਟੀ ਦਾ ਨਾਰਾ ਲਿਆ ਕੇ ਇਹਨਾਂ ਸਾਡੇ ਪੱਤਰਕਾਰ ਭਰਾਵਾਂ ਨੂੰ ਇਸ ਗੱਲ ਦਾ ਸਬੂਤ ਦੇ ਦਿਓ ਕਿ ਕੱਲਾ ਕੱਲਾ ਡੋਰ ਟੂ ਡੋਰ ਦੇ ਵਿੱਚ ਸ਼ਾਮਲ ਇਨਸਾਨ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲਾ, ਹਲਕਾ ਬਰਨਾਲਾ ਦਾ ਜੰਪਲ, ਹਲਕਾ ਬਰਨਾਲਾ ਨੂੰ ਪਿਆਰ ਕਰਨ ਵਾਲਾ ਭਾਈ ਸਾਡਾ ਇੱਥੇ ਖੜਾ ਹੈਗਾ।
ਤਾਂ ਦੇਖ ਸਕਦੇ ਹੋ। ਤਾਂ ਦੇਖ ਸਕਦੇ ਹੋ ਸਦਰ ਬਾਜ਼ਾਰ ਬਰਨਾਲਾ ਦੀਆਂ ਇਹ ਤਸਵੀਰਾਂ ਨੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਬਾਈ ਹਰਿੰਦਰ ਧਾਲੀਵਾਲ ਜਿੰਦਾਬਾਦ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨਾ ਵੀ ਸੰਗਤਾਂ ਨੇ, ਜਿੰਨਾ ਵੀ ਸਤਿਕਾਰਯੋਗ ਬਰਨਾਲੇ ਦੇ ਵੋਟਰ ਤੇ ਸਪੋਰਟਰਾਂ ਨੇ ਆਮ ਆਦਮੀ ਪਾਰਟੀ ਦੇ ਸਹਿਯੋਗ ਕਰ ਰਹੇ ਹਨ ਅਤੇ ਆਉਣ ਵਾਲੀ 20 ਤਾਰੀਖ ਨੂੰ ਵੱਧ ਤੋਂ ਵੱਧ ਝਾੜੂ ਦਾ ਬਟਨ ਦੱਬ ਕੇ ਬਾਈ ਹਰਿੰਦਰ ਧਾਲੀਵਾਲ ਜੀ ਨੂੰ ਕਾਮਯਾਬ ਬਣਾ ਰਹੇ ਹਨ। ਉਹਨਾਂ
ਤਾਂ ਦੇਖ ਸਕਦੇ ਹੋ ਤਸਵੀਰਾਂ ਚੇਤਨ ਸਿੰਘ ਜੋੜੇ ਮਾਜਰਾ,
ਵਿੱਚੋਂ ਬਹੁਤ ਨਿੱਘਾ ਨਿੱਘਾ ਜੀਵਾਂ ਸਵਾਗਤ ਕਰਦੇ ਹਾਂ ਅਤੇ ਵੱਧ
ਚੇਤਨ ਸਿੰਘ ਜੋੜੇ ਮਾਜਰਾ ਜੀ, ਇੱਥੇ ਆਪ ਦੀ ਵੱਡੀ ਲੀਡਰਸ਼ਿਪ ਹੈ ਜਿਹੜੀ ਉਹ ਪਹੁੰਚੀ ਹੈਗੀ।
ਤਰੱਕੀ ਨੂੰ ਪਿੱਛੇ ਛੱਡਣਾ ਚਾਹੁੰਦੇ ਹਨ ਅਤੇ ਕੇਵਲ ਦਾ ਕੇਵਲ ਆਪਣੀ ਹੀ ਤਰੱਕੀ ਚਾਹੁੰਦੇ ਹਨ, ਉਹਨਾਂ ਸਵਾਰਥੀ ਬੰਦਿਆਂ ਤੋਂ ਖਹਿੜਾ ਛੁਡਾਉਣ ਦੇ ਲਈ ਅਤੇ ਹਲਕਾ ਬਰਨਾਲਾ ਦੀ
ਮੀਡੀਆ ਦੇ ਅੱਗੇ ਸਨਮੁਖ ਹੁੰਦੇ ਚੇਤਨ ਸਿੰਘ ਜੋੜੇ ਮਾਜਰਾ, ਜਿਸ ਦੇਖ ਸਕਦੇ ਹੋ ਆਪ ਦੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਉਹ ਇੱਥੇ ਪਹੁੰਚੀ ਹੈਗੀ, ਜਿੱਥੇ ਅੱਜ ਡੋਰ ਟੂ ਡੋਰ ਚੋਣ ਪ੍ਰਚਾਰ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ, ਦੂਜੇ ਪਾਸੇ ਆਪ ਦੇ ਬਾਗੀ ਉਮੀਦਵਾਰ ਨੇ ਜਿਹੜੇ ਉਹਨਾਂ ਵੱਲੋਂ ਵੀ ਰੋਡ ਸ਼ੋਅ ਹੈ ਜਿਹੜਾ ਕੱਢਿਆ ਜਾ ਰਿਹਾ ਹੈਗਾ।
ਆਉਣ ਵਾਲੀ।
ਜਿਹੜਾ ਚੰਨੀ ਉਦਾਹਰਨਾਂ ਦੇ ਰਿਹਾ, ਉਹ ਉਦਾਹਰਨ ਸੁਣੀ ਆ ਤੁਸੀਂ? ਸੁਣੀ ਆ? ਦੂਜੇ ਪਾਸੇ ਕਰ ਲਿਆ। ਉਹ ਸੁਣੇਗਾ ਕਿਸੇ ਸਾਬਕਾ ਮੁੱਖ ਮੰਤਰੀ ਦੇ ਮੂੰਹੋਂ ਇਦਾਂ ਦੀ ਸ਼ਬਦਾਵਲੀ ਨਿਕਲੇ ਤਾਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਿ ਉਹਨਾਂ ਦਾ ਦਿਮਾਗੀ ਸੰਤੁਲਨ ਹੈ ਜਿਹੜਾ ਉਹ ਕਿੱਥੇ ਖੜਾ ਹੈ। ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲਦੇ, ਅਸੀਂ ਆਪਣੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਜਾਂ ਪਾਰਟੀ ਦੇ ਕੀਤੇ ਹੋਏ ਕੰਮ ਲੋਕਾਂ ਨੂੰ ਗਿਣਾ ਰਹੇ ਹਾਂ ਅਸੀਂ, ਉਹਦੇ ਸਿਰ ਤੇ ਲੋਕਾਂ ਤੋਂ।
ਸੋ ਜਿੱਥੇ ਤੁਸੀਂ ਬਰਨਾਲਾ ਦੇ ਬਹੁਤ ਹੀ ਪੜ੍ਹੇ ਲਿਖੇ ਤੇ ਸੂਝਵਾਨ ਵਪਾਰੀ ਭਰਾ ਹੋ, ਬਰਨਾਲਾ ਦੇ ਪੜ੍ਹੇ ਲਿਖੇ ਨੌਜਵਾਨ, ਪੜ੍ਹੇ ਲਿਖੇ ਬਰਨਾਲਾ ਦੇ ਵੋਟਰ ਹੋ, ਉੱਥੇ ਤੁਹਾਨੂੰ ਸਭ ਨੂੰ ਭਲੀ ਭਾਂਤ ਪਤਾ ਹੈ ਕਿ ਆਪਾਂ ਕਿਸ ਨੂੰ ਚੁਣਨਾ ਹੈ, ਕੌਣ ਸਰਕਾਰ ਦਾ ਹਿੱਸਾ ਬਣਨ ਜਾ ਰਿਹਾ ਹੈ, ਕਿਸ ਸਰਕਾਰ ਨੇ
ਠੀਕ ਹੈ, ਮੁਕਾਬਲਾ ਕਿਵੇਂ ਦਾ ਲੱਗਦਾ, ਕਿਸ ਪਾਰਟੀ ਨਾਲ ਲੱਗਦਾ ਤੁਹਾਡਾ? ਮੁਕਾਬਲਾ
ਤਾਂ ਦੇਖ ਸਕਦੇ ਹੋ ਚੇਤਨ ਸਿੰਘ ਜੋੜੇ ਮਾਜਰਾ ਤੇ ਆਪ ਦੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਉਹ ਇੱਥੇ ਖੜੀ ਹੈ।
ਵਪਾਰੀ ਭਰਾਵਾਂ ਕਿਸ ਸਰਕਾਰ ਨੇ ਵਪਾਰੀਆਂ ਦੀ ਗੱਲ ਕੀਤੀ ਹੈ, ਕਿਸ ਸਰਕਾਰ ਨੇ ਕਿਸਾਨੀ ਦੀ ਗੱਲ ਕੀਤੀ ਹੈ, ਕਿਸ ਸਰਕਾਰ ਨੇ ਬਰਨਾਲਾ ਦੀ ਤਰੱਕੀ ਕੀਤੀ ਹੈ, ਕਿਸ ਸਰਕਾਰ ਨੇ, ਕਿਸ ਇਨਸਾਨ ਨੇ ਬਰਨਾਲਾ ਦੇ ਵਿੱਚੋਂ ਕੂੜੇ ਦੇ ਡੰਪ ਖਤਮ ਕੀਤੇ ਹਨ, ਬਰਨਾਲਾ ਦੇ ਵਿੱਚੋਂ ਜਿਸ ਵਕਤ ਖੋਰੀ ਬੰਦ ਕੀਤੀ ਹੈ, ਕਰਪਸ਼ਨ ਬੰਦ ਕੀਤੀ ਹੈ, ਕੌਣ ਇਨਸਾਨ ਸਮਾਜ ਦਾ ਭਲਾ, ਬਰਨਾਲੇ ਦੀ ਤਰੱਕੀ ਚਾਹੁੰਦਾ
ਸੋ ਚੇਤਨ ਸਿੰਘ ਜੋੜਾ ਮਾਜਰਾ ਸਮੇਤ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਬਰਨਾਲਾ ਪਹੁੰਚੇ ਹੋ, ਡੋਰ ਟੂ ਡੋਰ ਕੀਤਾ ਜਾ ਰਿਹਾ।
ਦੇਖੋ, ਸਾਡੇ ਉਮੀਦਵਾਰ, ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਧਾਲੀਵਾਲ ਜੀ ਔਰ ਸਾਡੇ ਐਮਪੀ ਮੀਤ ਹੇਅਰ ਜੀ ਵੱਲੋਂ ਡੋਰ ਟੂ ਡੋਰ ਕੀਤਾ ਜਾ ਰਿਹਾ ਔਰ ਲੋਕਾਂ ਦਾ ਪਿਆਰ ਜਿਹੜਾ ਦੱਸਦਾ ਕਿ ਲੋਕ ਆਮ ਆਦਮੀ ਪਾਰਟੀ ਦੇ ਨਾਲ ਨੇ ਔਰ ਹਰਿੰਦਰ ਧਾਲੀਵਾਲ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚਾੜ੍ਹਨ ਦਾ ਬਰਨਾਲੇ ਦੇ ਲੋਕਾਂ ਨੇ ਠਾਣ ਲਿਆ।
ਹੈ? ਤੁਸੀਂ ਭਲੀ ਭਾਂਤੀ ਜਾਣਦੇ ਹੋ, ਉਹ ਇੱਕੋ ਇੱਕ ਨਾਮ ਹੈ ਜਿਹੜਾ ਨਾਮ ਹੈ ਬਾਈ ਹਰਿੰਦਰ, ਬਾਈ ਹਰਿੰਦਰ, ਬਾਈ ਹਰਿੰਦਰ। ਸੋ ਇੱਕੋ ਇੱਕ ਪਾਰਟੀ ਦਾ ਅਤੇ ਲੋਕਾਂ ਦਾ ਵਫਾਦਾਰ ਸਿਪਾਹੀ ਹੈ, ਜਿਸ ਦਾ ਨਾਮ ਹੈ ਹਰਿੰਦਰ ਧਾਲੀਵਾਲ। ਸੰਗਤ ਜੀ, ਜੋ ਇਨਸਾਨ
ਸੋ ਹਰਿੰਦਰ ਧਾਲੀਵਾਲ ਨੂੰ ਬਰਨਾਲੇ ਦੇ ਲੋਕ ਐਮਐਲਏ ਬਣਾਉਣ ਹੀ ਬਣਾਉਣ।
ਆਪਣੀ ਪਾਰਟੀ ਦਾ ਨਹੀਂ ਹੋ ਸਕਦਾ, ਉਹ ਲੋਕਾਂ ਦਾ ਵੀ ਨਹੀਂ ਹੋ ਸਕਦਾ।
ਜਿਮਨੀ ਚੋਣ ਸਰਕਾਰ ਦੀ ਹੁੰਦੀ ਹੈ, ਲੱਗਦਾ ਲੋਕ ਸਿਆਣੇ ਹੋ ਗਏ?
ਸੋ ਇਸ ਲਈ ਜੋ ਇਨਸਾਨ ਪਾਰਟੀ ਦਾ ਵਫਾਦਾਰ ਹੈ, ਉਹ ਲੋਕਾਂ ਦਾ ਵਫਾਦਾਰ ਹੈ।
ਨਹੀਂ, ਦੇਖੋ, ਸਰਕਾਰ ਨੇ ਕੋਈ ਮਾੜਾ ਕੁਝ ਕੀਤਾ?
ਸੋ ਵੱਧ ਚੜ ਕੇ ਆਉਣ ਵਾਲੀ 20 ਤਰੀਕ ਨੂੰ ਇੱਕ ਨੰਬਰ ਝਾੜੂ ਦਾ ਬਟਨ ਦਬਾ ਕੇ ਆਪਾਂ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰੀਏ।
ਜਿੰਨੇ ਵੀ ਕਦਮ ਚੱਕੇ ਨੇ, ਲੋਕਾਂ ਦੇ ਹਿੱਤ ਲਈ ਚੱਕੇ ਨੇ, ਲੋਕਾਂ ਦੇ ਭਲੇ ਲਈ ਚੱਕੇ ਨੇ ਔਰ ਇੱਥੇ ਤਾਂ ਬਰਨਾਲੇ 'ਚ ਤਾਂ ਖਜ਼ਾਨੇ ਦਾ ਮੂੰਹ ਹੀ ਖੋਲ੍ਹਿਆ ਸੀਗਾ ਸਰਕਾਰ ਨੇ। ਸੋ ਇਸ ਕਰਕੇ ਬਰਨਾਲੇ ਦੇ ਲੋਕ ਸਰਕਾਰ ਦਾ ਜਿਹੜਾ ਉਮੀਦਵਾਰ ਹੈ ਹਰਿੰਦਰ ਧਾਲੀਵਾਲ, ਉਹਨੂੰ ਵੱਡੇ ਮਾਰਜਨ ਨਾਲ
ਵੱਧ ਤੋਂ ਵੱਧ 20 ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ, ਝਾੜੂ ਤੇ ਮੋਹਰਾਂ ਲਾ ਕੇ ਆਮ ਆਦਮੀ ਪਾਰਟੀ ਨੂੰ ਕਾਮਯਾਬ ਬਣਾਈਏ।
ਅੱਜ ਐਡਾ ਵੱਡਾ
ਜਿਤਾ ਕੇ ਵਿਧਾਨ ਸਭਾ 'ਚ।
ਵੱਧ ਚੜ ਕੇ ਝਾੜੂ ਨੂੰ ਵੋਟਾਂ ਪਾਈਏ।
ਇਕੱਠ ਤੁਹਾਡੇ ਮਗਰ ਫਿਰਦਾ, ਕੀ ਕਹਿਣਾ ਚਾਹੁੰਦੇ ਹੋ?
ਝਾੜੂ ਦੀ ਕਾਮਯਾਬੀ ਤੁਹਾਡੇ ਆਪਣੀ ਕਾਮਯਾਬੀ ਹੋਵੇਗੀ, ਤੁਹਾਡੇ ਸ਼ਹਿਰ ਬਰਨਾਲਾ ਦੀ ਕਾਮਯਾਬੀ ਹੋਵੇਗੀ।
ਦੇਖੋ, ਇਹੀ ਇਕੱਠ ਨਹੀਂ ਹੈ, ਹਰ ਇੱਕ ਪਿੰਡਾਂ ਦੇ ਵਿੱਚ, ਹਰ ਇੱਕ ਵਾਰਡ ਦੇ ਵਿੱਚ ਅੱਜ ਜਿਹੜੀ ਡੋਰ ਟੂ ਡੋਰ ਆ, ਉਹ ਆਮ ਆਦਮੀ
ਇਸ ਲਈ ਵੱਧ ਚੜ ਕੇ ਆਮ
ਲੱਗਦਾ
ਪਾਰਟੀ ਵੱਲੋਂ ਜਿਹੜਾ।
ਆਦਮੀ ਪਾਰਟੀ ਨੂੰ ਵੋਟਾਂ ਪਾ ਕੇ
ਵਿਕਾਸ ਕਾਰਜਾਂ ਨੂੰ ਲੋਕ ਵੋਟ ਪਾਉਣਗੇ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਇੱਕ ਨੰਬਰ ਦਾ ਬਟਨ ਦਬਾ ਕੇ ਆਪਾਂ ਕਾਮਯਾਬ ਕਰੀਏ।
ਇੱਕ ਐਮਐਲਏ ਘੱਟ ਆਵੇ ਜਾਂ ਵੱਧ ਆਵੇ, ਡਸ not matter, ਪਰ ਵੱਡੀ ਗੱਲ ਇਹ ਹੈ ਕਿ ਸਰਕਾਰ ਦੇ ਨਾਲ ਜਾਣਾ ਵੱਡੀ ਗੱਲ।
ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ।
ਤੇ ਜਿਸੇ ਦੂਸਰੇ ਪਾਸੇ ਬਾਗੀ ਉਮੀਦਵਾਰ ਵੱਲੋਂ ਵੀ ਰੋਡ ਸ਼ੋਅ ਕੀਤਾ ਜਾ ਰਿਹਾ ਹੈ, ਪਰ ਕਿਵੇਂ ਦੇਖਦੇ ਹੋ?
ਇਲੈਕਸ਼ਨ ਹੈ, ਸਭ ਨੇ ਕਰਨਾ। ਮੈਂ ਤਾਂ ਤੁਹਾਨੂੰ ਵੀ ਬੇਨਤੀ ਕਰੂੰ, ਅਗਲੀ ਵਾਰੀ ਤੁਸੀਂ ਵੀ ਖੜ ਕੇ ਦੇਖੋ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ ਤੇ?
ਸਰਕਾਰ ਦਾ ਐਮਐਲਏ ਬਣੂਗਾ ਤਾਂ ਹੋਰ ਵੀ ਜਿਹੜਾ ਪੈਸਾ ਹੈ ਬਰਨਾਲੇ ਦੇ ਵਿੱਚ ਆਊ ਔਰ ਹੋਰ ਵੀ ਜਿਹੜੀ ਤਰੱਕੀ ਹੈ ਬਰਨਾਲੇ ਦੀ।
ਤਾਂ ਇਹ ਸੀ ਚੇਤਨ ਸਿੰਘ ਜੋੜੇ ਮਾਜਰਾ ਜੀ, ਜੋ ਕਿ ਕੈਬਨਿਟ ਮੰਤਰੀ ਰਹੇ ਨੇ ਪੰਜਾਬ ਸਰਕਾਰ ਦੇ ਵਿੱਚ। ਵੱਡਾ ਇਕੱਠ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਜਿਹੜਾ ਹੈਗਾ ਇੱਥੇ ਕੀਤਾ ਗਿਆ, door to door, door to door ਹੈ ਜਿਹੜਾ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਉਹ ਇੱਥੇ ਪਹੁੰਚੀ ਹੈ। ਤਾਂ ਇਕੱਠ ਦੇਖ ਸਕਦੇ ਹੋਗੇ, ਇੱਕ ਵੱਡਾ ਇਕੱਠ ਸਦਰ ਬਾਜ਼ਾਰ ਬਰਨਾਲਾ ਦੇ ਵਿੱਚ ਹੈ, ਜਿਹੜਾ ਇੱਕ ਪਾਸੇ ਆਪ ਦੇ ਬਾਗੀ ਉਮੀਦਵਾਰ ਤੇ ਦੂਸਰੇ ਪਾਸੇ ਆਪ ਦੇ ਸੱਤਾਧਾਰੀ ਉਮੀਦਵਾਰ ਨੇ ਜਿਹੜੇ ਹਰਿੰਦਰ ਸਿੰਘ ਧਾਲੀਵਾਲ ਵੱਲੋਂ ਡੋਰ ਟੂ ਡੋਰ ਤੇ ਦੂਜੇ ਪਾਸੇ ਰੋਡ ਸ਼ੋਅ ਹੈ ਜਿਹੜਾ ਕੀਤਾ ਜਾ ਰਿਹਾ ਹੈਗਾ।
ਭਾਈ ਮੀਤ ਹੇਰ ਜੀ ਦਾ ਸਾਥ ਦਿੱਤਾ ਸੀ, ਜਿਸ ਤਰ੍ਹਾਂ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਥ ਦਿੱਤਾ ਸੀ।
ਬਾਈ ਇੱਧਰ ਇੱਧਰ ਹਾਂ ਇੱਧਰ ਹੀ ਬਾਈ,
ਗੱਡੀ ਤੋਰ ਵੀਰੇ, ਗੱਡੀ ਤੋਰ ਵੀਰੇ,
ਤਾਂ ਦੇਖ ਸਕਦੇ ਨੀਰਜ। ਤਾਂ ਆਪ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਜੀ, ਹਰਿੰਦਰ ਜੀ,
ਗੱਡੀ ਲੰਘਾ ਦਿਓ ਵੀਰੇ ਆਪਣੇ ਆ ਬਾਲਟੀ ਵਾਲੇ ਵੀਰਾਂ ਦੀ ਗੱਡੀ।
ਬਾਈ ਬਾਈ ਬਾਈ, ਹੈਲੋ ਹੈਲੋ,
ਉਹਨਾਂ ਨੂੰ ਵੀ ਤੁਸੀਂ ਨੀਚੇ ਪਰੇ ਹੋ ਚੱਲੋ ਵੀਰੇ, ਆਹ ਗੱਡੀ ਕਢਾਓ ਬਾਲਟੀ ਵਾਲੇ ਸਰਦਾਰਾਂ ਦੀ।
ਆ ਲੋਕ ਲਾਈ, ਲੋਕ ਲਾਈਆਂ।
ਸਾਡੇ ਹਰਪਾਲ ਜਲੇਟਾ ਜੀ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨੀਰਜ, ਤਾਂ ਦੇਖ ਸਕਦੇ ਹੋ ਹਰਿੰਦਰ ਸਿੰਘ ਧਾਲੀਵਾਲ ਜੋ ਕਿ ਆਪ ਦੇ ਉਮੀਦਵਾਰ ਨੇ, ਡੋਰ ਟੂ ਡੋਰ ਚੋਣ ਪ੍ਰਚਾਰ ਜਿਹੜਾ ਕਰ ਰਹੇ ਨੇ। ਤਾਂ ਦੇਖ ਸਕਦੇ ਹੋ ਉਹਨਾਂ ਨਾਲ ਗੱਲਬਾਤ ਦੀ ਵੀ ਕੋਸ਼ਿਸ਼ ਕਰਾਂਗੇ।
ਬਾਅਦ ਚ ਕਰਦੇ, ਇੱਕ ਮਿੰਟ।
ਕਰਾਈ ਮਾੜਾ ਜਿਹਾ ਕਹੀਂ ਨੀਰਜ। ਤਾਂ ਦੇਖ ਸਕਦੇ ਹੋ ਕਿ ਡੋਰ ਟੂ ਡੋਰ ਚੋਣ ਪ੍ਰਚਾਰ ਹਰਿੰਦਰ ਸਿੰਘ ਧਾਲੀਵਾਲ ਦੇ ਵੱਲੋਂ ਪੂਰੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਉਹ ਇੱਥੇ ਪਹੁੰਚੀ ਹੋਈ ਹੈ। ਗੁਰਮੀਤ ਸਿੰਘ ਮੀਤ ਹੇਅਰ ਜਿਨ੍ਹਾਂ ਵੱਲੋਂ ਵੀ ਹੈ ਜਿਹੜਾ ਡੋਰ ਟੂ ਡੋਰ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲਿਆ ਗਿਆ ਹੈਗਾ। ਤਾਂ ਦੇਖ ਸਕਦੇ ਹੋਗੇ। ਤਾਂ ਐਮਪੀ ਸਾਹਿਬ ਕੀ ਕਹਿਣਾ ਚਾਹੁੰਦੇ ਹੋ? ਡੋਰ ਟੂ ਡੋਰ ਕਰ ਰਹੇ ਹੋਗੇ? ਤਾਂ ਐਮਪੀ ਸਾਹਿਬ ਕਹਿੰਦੇ ਟਾਈਮ ਬਹੁਤ ਘੱਟ ਹੈ ਕਿਉਂਕਿ ਅੱਜ ਲਾਸਟ ਦਿਨ ਹੈ ਜਿਹੜਾ ਚੋਣ ਪ੍ਰਚਾਰ ਦਾ। ਇੱਕ ਪਾਸੇ ਆਪ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਦੇ ਵੱਲੋਂ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈ ਤੇ ਦੂਸਰੇ ਪਾਸੇ ਹੈ ਜਿਹੜਾ ਆਪ ਦੇ ਬਾਗੀ ਉਮੀਦਵਾਰ ਨੇ ਜਿਹੜੇ ਗੁਰਦੀਪ ਸਿੰਘ ਬਾਠ ਦੇ ਵੱਲੋਂ ਰੋਡ ਸ਼ੋਅ ਕੀਤਾ ਜਾ ਰਿਹਾ ਹੈਗਾ। ਤਾਂ ਦੇਖ ਸਕਦੇ ਹੋਗੇ ਵੱਡਾ ਇਕੱਠ ਸਦਰ ਬਾਜ਼ਾਰ ਬਰਨਾਲਾ ਦੇ ਵਿੱਚ ਅੱਜ ਜਿਹੜਾ ਹੋਇਆਗਾ, ਤਾਂ ਜਿੱਥੇ ਆਪ ਦੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਉਹ ਪਹੁੰਚੀ ਹੋਈ ਹੈਗੀ। ਤਾਂ ਇਹ ਵੱਡਾ ਇਕੱਠ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਹੈਗਾ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈਗਾ।
ਕੀ ਹਾਲ ਆ ਬਾਈ? ਹੋਰ ਕਾਇਮ ਹੋਗੇ?
ਬਹੁਤ ਵਧੀਆ। ਤਾਂ ਤਸਵੀਰਾਂ ਸਦਰ ਬਾਜ਼ਾਰ ਬਰਨਾਲਾ ਦੀਆਂ ਨੇ, ਜਿੱਥੇ ਵੱਡਾ ਇਕੱਠ, ਤਾਂ ਵੱਡਾ ਇਕੱਠ ਜਿਹੜਾ ਹੈਗਾ ਇੱਕ ਹੱਥ ਤੇ ਦੋ ਦੋ ਚੱਕੀ ਬੈਠਾ।
ਤੇਰੇ ਬਾਈ ਨੂੰ ਵੀ ਐਸਸੀ ਵਿੰਗ ਦਾ ਪ੍ਰਧਾਨ ਲਾਤਾ ਆਮ ਆਦਮੀ ਪਾਰਟੀ ਵਾਲਿਆਂ ਨੇ, ਮਾੜੀ ਜਿਹੀ ਉਹਦੀ ਵੀ ਚਰਚਾ ਕਰਦੇ ਬਾਈ।
ਓਕੇ। ਸਾਡੇ ਨਾਲ ਐਸਸੀ ਵਿੰਗ ਦੇ ਪ੍ਰਧਾਨ ਮੌਜੂਦ ਨੇਗੇ। ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਆਮ ਆਦਮੀ ਪਾਰਟੀ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ?
ਅੱਜ ਬਹੁਤ ਵਧੀਆ ਜੀ, ਡੋਰ ਟੂ ਡੋਰ ਹੈਗਾ, ਸ਼ੋਰੋ ਜੋਰੋ ਨਾਲ ਪੂਰਾ। ਬਾਈ ਜੀ ਨੂੰ ਬਹੁਤ ਵੱਡੀ ਲੀਡ ਨਾਲ, ਆਮ ਆਦਮੀ ਪਾਰਟੀ ਹਰਜਿੰਦਰ ਬਾਈ ਜੀ ਨੂੰ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਭੇਜਣਾ ਬਰਨਾਲੇ ਤੋਂ ਜੀ ਆਪਾਂ ਨੇ।
ਗਰੀਬ ਤਬਕੇ ਲਈ ਸਭ ਤੋਂ ਵੱਧ ਕੰਮ ਕੀਤਾ ਸਰਕਾਰ ਨੇ, ਕੀ ਕਹਿਣਾ ਚਾਹੁੰਦੇ ਹੋ?
ਇਹ ਗਰੀਬ ਤਬਕੇ ਲਈ ਬਹੁਤ ਕੰਮ ਕਰਿਆ ਜੀ ਸਰਕਾਰ ਨੇ। ਇਹੋ ਜਿਹੇ ਬਹੁਤ ਜਿਹੇ ਕੰਮ ਨੇਗੇ ਜਿਹੜੇ ਸਰਕਾਰ ਬੰਨੀ ਹੋਏ ਵੇ ਨੇਗੇ, ਮੀਤ ਹੇਰ ਜੀ ਬੰਨੀ ਹੋਏ ਵੇ ਨੇਗੇ।
ਸਮੁੱਚੀ ਲੀਡਰਸ਼ਿਪ ਇੱਥੇ ਵੱਡੇ ਵੱਡੇ ਕੈਬਨਿਟ ਮੰਤਰੀ ਆਏ ਹੋਏ, ਕੀ ਕਹਿਣਾ ਚਾਹੁੰਦੇ ਹੋ?
ਵੱਡੇ ਵੱਡੇ ਕੇ ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦੀ ਲੀਡਰਸ਼ਿਪ ਦੀ ਸਾਰਿਆਂ ਦੀ ਦਾ ਜੀ, ਜਿਹੜੇ ਜਿਹੜੇ ਆਪਣੇ ਆਏ ਵੇ ਨੇ। ਬਾਕੀ ਸੰਗਤ ਦਾ ਬਹੁਤ ਧੰਨਵਾਦ ਜੀ, ਜਿਹੜੇ ਆਪਣੇ ਆਮ ਆਦਮੀ ਪਾਰਟੀ ਨਾਲ ਬਹੁਤ ਵਰਕਰ ਜੁੜੇ ਹੋਏ ਨੇ ਜੀ, ਬਹੁਤ ਦਿਲੋਂ ਤੇ ਧੰਨਵਾਦ ਜੀ ਉਹਨਾਂ ਦਾ ਜੀ।
ਤਾਂ ਇਹ ਸੀਗੇ ਐਸ ਵਿੰਗ ਦੇ ਪ੍ਰਧਾਨ ਜਿਨ੍ਹਾਂ ਨੇ ਗੱਲਬਾਤ ਕੀਤੀ ਤੇ ਇਸ ਡੋਰ ਟੂ ਡੋਰ ਕੈਂਪੇਨ ਦੇ ਵਿੱਚ ਉਹਨਾਂ ਦੇ ਵੱਲੋਂ ਹਿੱਸਾ ਲਿਆ ਗਿਆ ਹੈਗਾ। ਤਾਂ ਵੱਡੀ ਲੀਡਰਸ਼ਿਪ ਹੈ ਜਿਹੜੀ ਇੱਥੇ ਆਮ ਆਦਮੀ ਪਾਰਟੀ ਦੀ ਪਹੁੰਚੀ ਹੋਈ ਹੈਗੀ, ਜਿੱਥੇ ਹਰਿੰਦਰ ਸਿੰਘ ਧਾਲੀਵਾਲ ਦੇ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉੱਥੇ ਹੀ ਕੈਬਨਿਟ ਮੰਤਰੀ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਗਿਆ ਹੈ। ਐਮਪੀ ਸਾਹਿਬ, ਦੋ ਸ਼ਬਦ। ਐਮਪੀ ਸਾਹਿਬ, ਐਮਪੀ ਸਾਹਿਬ, ਅੱਜ ਡੋਰ ਟੂ ਡੋਰ, ਐਮਪੀ ਸਾਹਿਬ ਇੱਕ ਮਿੰਟ, ਡੋਰ ਟੂ ਡੋਰ ਚੋਣ ਪ੍ਰਚਾਰ ਕਰੋ, ਕਿਸ ਤਰ੍ਹਾਂ ਰੁਝਾਨ ਮਿਲਿਆ ਲੋਕਾਂ ਦੇ ਵਿੱਚ?
ਬਹੁਤ ਵਧੀਆ ਰੁਝਾਨ ਹੈ ਜੀ। ਹਾਂ, ਦੇਖੋ, ਇਕੱਠ ਤਾਂ ਹਜੇ ਸੀ, ਸਾਰੇ ਪਿੰਡਾਂ ਵਾਲੇ ਆਪਦੇ ਆਪਦੇ ਪਿੰਡ ਚਲਾਏ ਹੋਏ ਆ, ਸਾਰੇ ਵਾਰਡਾਂ ਵਾਲੇ ਆਪਦੇ ਆਪਦੇ ਵਾਰਡ ਚਲਾਏ ਹੋਏ ਆ, ਹਨਾ।
ਇੰਨਾ ਵੱਡਾ ਇਕੱਠ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸੋ ਇਹ ਤਾਂ ਇਕੱਲੀ ਜਿਹੜੇ ਸਾਡੇ ਸ਼ਹਿਰ ਦੇ ਸਾਥੀ ਨੇ ਜਾਂ ਕੁਛ ਕੁ ਜਿਹੜੇ ਕੁਛ ਕੁਛ ਬੰਦੇ ਜਿਹੜੇ ਬੁਲਾਏ ਨੇ, ਨਹੀਂ ਸਾਰੇ ਕਿਤੇ ਅੱਜ ਪੈਰਲਲ ਪੂਰੇ ਹਲਕੇ ਦੇ ਵਿੱਚ ਜਿਹੜਾ ਡੋਰ ਡੋਰ ਚੱਲ ਰਿਹਾ। ਤੁਸੀਂ ਧਨੌਲੇ ਜਾਓ, ਉੱਥੇ ਵੀ ਟੀਮ ਲੱਗੀ ਹੈ, ਹੰਡਿਆਏ ਜਾਓ, ਉੱਥੇ ਵੀ ਟੀਮ ਲੱਗੀ ਹੈ, ਕਿ ਸਾਰੇ ਸ਼ਹਿਰ ਦੇ ਵਿੱਚ ਅੱਜ ਇਕੱਲਾ ਇਕੱਲਾ ਬੂਹਾ ਖੜਕਾਉਣਾ ਵੀ ਭਾਈ ਆਪਾਂ 2.5 ਸਾਲ ਸਰਕਾਰ ਦੇ ਪਏ ਆ, ਬਰਨਾਲੇ ਦੀ ਡਿਵੈਲਪਮੈਂਟ ਦੀ ਤਰੱਕੀ ਲਈ ਆਪਾਂ ਜਿਹੜੀਆਂ ਤਾਰਾਂ ਗ੍ਰਿਡ ਨਾਲ ਜੁੜੀਆਂ ਨੇ ਜੁੜੀਆਂ ਰਹਿਣ ਦੀ, ਤਾਂ ਕਿ ਕਰੰਟ ਬਰਨਾਲਾ ਆਈ ਜਾਵੇ ਤੇ ਡਿਵੈਲਪਮੈਂਟ ਹੋ ਜਾਵੇ।
ਲੱਗਦਾ ਗ੍ਰਿਡ ਨਾਲ ਤਾਰਾਂ ਜੋੜ ਦੇਣਗੇ ਲੋਕ, ਲੱਗਦਾ ਬੱਲਬ ਚੱਲ ਪੂਗਾ ਜੀ।
ਬੱਲਬ ਚੱਲਿਆ ਹੋਇਆ ਇਹ ਹੋਰ।
ਤਾਂ ਦੇਖ ਸਕਦੇ ਸੀ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਜੀ, ਜਿਨ੍ਹਾਂ ਦੇ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈਗਾ, ਬੜੇ ਹਸਮੁਖ ਅੰਦਾਜ਼ ਦੇ ਵਿੱਚ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਤੇ ਪੋਜ਼ਿਟਿਵ ਤਰੀਕੇ ਦੇ ਨਾਲ ਜਿਹੜਾ ਉਹ ਜਵਾਬ ਦਿੱਤਾ ਗਿਆ ਪ੍ਰੈਸ ਨੂੰ। ਹਰਿੰਦਰ ਜੀ, ਅੱਜ ਹਰਿੰਦਰ ਜੀ ਡੋਰ ਟੂ ਡੋਰ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ, ਕਿਸ ਪ੍ਰਕਾਰ ਰੁਝਾਨ ਮਿਲਿਆ ਲੋਕਾਂ ਦਾ?
ਲੋਕਾਂ ਦਾ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ। ਬਰਨਾਲੇ ਦੇ ਲੋਕ ਦੱਸ ਰਹੇ ਵੀ ਆਉਣ ਵਾਲੀ 20 ਤਰੀਕ ਨੂੰ ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਨੂੰ ਜਿਤਾਉਣ ਜਾ ਰਹੇ ਆ।
ਲੱਗਦਾ ਬੱਲਬ ਚੱਲ ਪੂ, ਗ੍ਰਿਡ ਨਾਲ ਤਾਰਾਂ ਜੋੜਨਗੇ ਇਹ?
ਜੁੜੀਆਂ ਵੀ ਨੇ, ਲੋਕ ਜੁੜੀਆਂ ਹੀ ਰੱਖਣਗੇ।
ਇੰਨਾ ਵਧੀਆ ਇਕੱਠ ਅੱਜ, ਵਰਕਰ ਸਾਰੇ ਸ਼ਹਿਰ ਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਧੰਨਵਾਦ ਕਰਦਾ ਪੂਰੇ ਬਰਨਾਲੇ ਸ਼ਹਿਰ ਦੇ ਵਰਕਰਾਂ ਦਾ, ਜਿਹੜੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਦੁਕਾਨ ਤੋਂ ਦੁਕਾਨ, ਡੋਰ ਟੂ ਡੋਰ ਜਾ ਰਹੇ ਆ।
ਇਹ ਸੀ ਹਰਿੰਦਰ ਸਿੰਘ ਧਾਲੀਵਾਲ, ਜੋ ਕਿ ਆਪ ਦੇ ਉਮੀਦਵਾਰ ਨੇਗੇ। ਤਾਂ ਡੋਰ ਟੂ ਡੋਰ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈਗਾ, ਤਾਂ ਦੇਖ ਸਕਦੇ ਹੋਗੇ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਉਹ ਇੱਥੇ ਪਹੁੰਚੀ ਹੋਈ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ BBN network Punjab ਦੇ ਉੱਪਰ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸਮਰਥਕ ਨੇ, ਉਹਨਾਂ ਦੇ ਵੱਲੋਂ ਡੋਰ ਟੂ ਡੋਰ ਜਿਹੜੀ ਚੋਣ ਮੁਹਿੰਮ ਹੈ ਜਿਹੜੀ, ਤਾਂ ਇਹ ਮੁਹਿੰਮ ਹੈ ਜਿਹੜੀ ਉਹ ਡੋਰ ਟੂ ਡੋਰ ਮੁਹਿੰਮ ਚਲਾਈ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਸਦਰ ਬਾਜ਼ਾਰ ਬਰਨਾਲਾ ਤੋਂ ਨੇ, ਜਿੱਥੇ ਅਸੀਂ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਜੀ ਦੇ ਨਾਲ ਗੱਲਬਾਤ ਕੀਤੀ, ਉੱਥੇ ਹੀ ਆਪ ਦੇ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ। ਤਾਂ ਲਾਈਵ ਤਸਵੀਰਾਂ ਤਾਂ ਤੁਸੀਂ ਦੇਖ ਸਕਦੇ ਹੋਗੇ। ਤਾਂ ਸਦਰ ਬਾਜ਼ਾਰ ਬਰਨਾਲਾ ਦੀਆਂ ਤਸਵੀਰਾਂ, ਜਿੱਥੇ ਆਪ ਦੀ ਲੀਡਰਸ਼ਿਪ ਵੀ ਇੱਥੇ ਪਹੁੰਚੀ ਹੈ, ਡੋਰ ਟੂ ਡੋਰ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈਗਾ। ਤਾਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਆਪ ਦੇ ਵਰਕਰ ਨੇ ਜਿਹੜੇ, ਸਮਰਥਕ ਨੇ ਜਿਹੜੇ, ਉਹ ਇਸ ਚੋਣ ਪ੍ਰਚਾਰ ਦੇ ਵਿੱਚ ਪਹੁੰਚੇ ਨੇ। ਦੇਖੀਏ ਤਾਂ ਦੇਖ ਸਕਦੇ ਹੋ ਸਦਰ ਬਾਜ਼ਾਰ ਬਰਨਾਲਾ।
ਕੀ ਵੀਰੇ, ਕਾਹਨੂੰ ਯਾਰ, ਧੱਕੇ ਨਾ ਮਾਰੋ ਯਾਰ, ਧੱਕੇ ਨਾ ਮਾਰੋ ਬਾਈ ਓਏ।
ਉਹ ਕੰਮ ਸਾਨੂੰ ਕਰਕੇ ਦਿਖਾਇਆ ਹੈ। ਜਿਹੜੀ ਅਸੀਂ ਲਹਿਰ ਗੋਬਿੰਦ ਸਿੰਘ ਜੀ ਦਾ ਸੁਪਨਾ ਸੀ ਕਿ ਆਪਣਾ ਮੂਲ ਪਛਾਣ, ਸਾਡਾ ਮੂਲ ਕੀ ਹੈ, ਤਾਂ ਮੈਂ ਸਾਰਾ ਬਿਆਨ ਕੀਤਾ। ਇਹੀ ਸਾਡਾ
ਹਰਿੰਦਰ ਦੇ ਵਾਈਫ ਵੀ ਨੇ ਇੱਥੇ ਨਾਲ? ਇਹ ਮੈਡਮ ਕੌਣ ਨੇ?
ਨਾ ਨਾ, ਅਸੀਂ 40 ਸਾਲ ਤੋਂ ਨਿਭਾਉਂਦੇ ਆ ਰਹੇ ਹਾਂ, ਅੱਗੇ ਵੀ ਜਦ ਤੱਕ ਸਾਡੇ ਸਾਹ ਰਹਿਣਗੇ ਅਸੀਂ ਤੁਹਾਡੀ
ਤਾਂ ਦੇਖ ਸਕਦੇ ਹੋ ਤਸਵੀਰਾਂ, ਆਪ ਵਰਕਰਾਂ ਦੇ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਹੈਗਾ।
ਇਸ ਗੱਲ ਦਾ ਮੁੱਲ ਵੀ ਪਾਉਣਾ ਹੈ ਕਿ ਦੇਖੋ, ਜਿੱਥੇ 70 ਸਾਲ ਹੋ ਗਏ ਸੀ ਸਰਕਾਰਾਂ ਬਣਦੀਆਂ ਨੂੰ, ਕਿਸੇ ਨੇ ਵੀ ਬਰਨਾਲਾ ਸ਼ਹਿਰ ਦੇ ਸੁੰਦਰੀਕਰਨ ਨੂੰ ਲੈ ਕੇ,
ਅਗਵਾਈ ਦੇ ਵਿੱਚ ਉਹ ਹਕੀਕਤ ਨਿਭਾਈ ਹੈ
ਬਰਨਾਲਾ ਸ਼ਹਿਰ ਦੇ ਸੁੰਦਰੀਕਰਨ ਨੂੰ ਲੈ ਕੇ ਕਦੇ ਕਿਸੇ ਨੇ ਨਹੀਂ ਸੋਚਿਆ।
ਪ੍ਰੋਗਰਾਮ ਹੋਏਗਾ ਡਿਸਪਲਿਨ ਦੇ ਨਾਲ ਕਰਿਓ।
ਬਰਨਾਲਾ ਦੇ ਵਿੱਚੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਦਿਆ ਦਾ ਮੰਦਿਰ ਸਭ ਤੋਂ ਪੁਰਾਣਾ
ਤਾਂ ਦੇਖ ਸਕਦੇ ਹੋ ਸਦਰ ਬਾਜ਼ਾਰ ਬਰਨਾਲਾ ਦੀਆਂ ਇਹ ਤਸਵੀਰਾਂ ਨੇ।
ਕੂੜੇ ਦਾ ਡੰਪ, ਕਿੰਨੀ ਸ਼ਰਮ ਦੀ ਗੱਲ ਸੀ ਕਿ ਇੱਕ ਵਿੱਦਿਆ ਮੰਦਿਰ, ਜਿੱਥੋਂ ਪੜ੍ਹ ਲਿਖ ਕੇ ਸਾਡੇ ਭੈਣ ਭਰਾ ਇੱਕ ਮੁਲਾਜ਼ਮ ਬਣਦੇ ਨੇ, ਅਫਸਰ ਬਣਦੇ ਨੇ, ਚੰਗੇ ਨਾਗਰਿਕ ਬਣਦੇ ਨੇ, ਜਿਹੜਾ ਪਵਿੱਤਰ ਸਥਾਨ ਮੰਨਿਆ ਜਾਂਦਾ ਕੋਈ ਵੀ ਸਕੂਲ, ਕੋਈ ਵੀ ਕਾਲਜ, ਕੂੜੇ ਦਾ ਡੰਪ ਸੀ।
ਭਾਈ। ਤਾਂ ਆਪ ਦੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ।
ਜਦੋਂ ਵੀ ਸਵੇਰੇ ਵਿੱਦਿਆ ਮੰਦਿਰ 'ਚ ਸਟੂਡੈਂਟ ਜਾਂਦੇ ਸੀ ਤਾਂ ਸਭ ਤੋਂ ਪਹਿਲਾਂ ਕੂੜਾ ਮਿਲਦਾ ਸੀ ਉਹਨਾਂ ਨੂੰ, ਢੱਠੇ ਲੜਦੇ ਮਿਲਦੇ ਸੀ। ਸਾਡੇ ਭੈਣ ਭਰਾਵਾਂ ਦੇ ਸਾਈਕਲ, ਮੋਟਰਸਾਈਕਲ ਨੁਕਸਾਨੇ ਜਾਂਦੇ ਸੀ। ਕਈ ਵਾਰ ਕਈਆਂ ਦੇ ਤਾਂ ਸੱਟਾਂ ਫੇਟਾਂ ਵੀ ਮਾਰੀਆਂ ਉਹਨਾਂ ਨੇ, ਜਾਨਵਰਾਂ ਨੇ। ਪਰ ਤੁਸੀਂ ਦੇਖਿਆ ਕਿ ਬਰਨਾਲਾ ਨੂੰ ਸੁੰਦਰ ਬਣਾਉਣ ਲਈ, ਬਰਨਾਲਾ ਨੂੰ ਪਿਆਰ ਕਰਦੇ ਹੋਏ, ਬਰਨਾਲਾ ਨੂੰ ਸਾਫ਼ ਸੁਥਰਾ ਸ਼ਹਿਰ ਬਣਾਉਣ ਦੇ ਲਈ 28 ਗੱਡੀਆਂ ਮਿਊਨਿਸਪਲ ਕਮੇਟੀ ਦੇ ਵਿੱਚ ਸਾਡੇ ਬਾਈ ਮੀਤ ਹੇਅਰ ਜੀ ਨੇ ਕਰੋੜਾਂ ਰੁਪਈਆਂ ਦਾ ਸਪੈਸ਼ਲ ਫੰਡ ਲਿਆ ਕੇ ਪੰਜਾਬ
ਸਦਰ ਬਾਜ਼ਾਰ ਬਰਨਾਲਾ ਦੀਆਂ ਇਹ ਤਸਵੀਰਾਂ ਨੇ। ਆਪ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਡੋਰ ਟੂ ਡੋਰ ਚੋਣ ਪ੍ਰਚਾਰ ਜਿਹੜਾ ਕਰ ਰਹੇ ਨੇ।
ਚੁਕਾਇਆ। ਜਿਨ੍ਹਾਂ ਦੇ ਢਿੱਡ ਇਕੱਠੇ ਹੋ ਜਾਂਦੇ ਸੀ ਰੇਹੜੀਆਂ ਖਿੱਚਦਿਆਂ ਦੇ,
ਤਾਂ ਦੇਖ ਸਕਦੇ ਹੋ
ਉਹਨਾਂ ਲਈ ਵੀ ਸੋਚਿਆ।
ਡੋਰ ਟੂ ਡੋਰ ਚੋਣ ਪ੍ਰਚਾਰ।
ਸੋ ਇੱਥੇ ਹੀ ਬਰਨਾਲਾ ਦੇ ਹਰ ਇੱਕ ਨਾਗਰਿਕ ਲਈ
ਤਾਂ ਆਪ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਡੋਰ ਟੂ ਡੋਰ ਜਿਹੜਾ ਚੋਣ ਪ੍ਰਚਾਰ ਕਰ ਰਹੇ ਨੇ। ਦੂਸਰੇ ਪਾਸੇ ਬਾਗੀ ਉਮੀਦਵਾਰ ਹਰਿੰਦਰ ਜਿਹੜਾ ਗੁਰਦੀਪ ਸਿੰਘ ਬਾਠ ਨੇ, ਉਹਨਾਂ ਵੱਲੋਂ ਵੀ ਰੋਡ ਸ਼ੋਅ ਜਿਹੜਾ ਕੀਤਾ ਜਾ ਰਿਹਾ ਹੈ।
ਹਸਪਤਾਲ ਬਣਵਾ ਰਹੇ ਹਨ।
ਤਸਵੀਰਾਂ ਸਦਰ ਬਾਜ਼ਾਰ ਬਰਨਾਲਾ ਦੀਆਂ ਨੇ, ਜਿੱਥੇ ਦੇਖ ਸਕਦੇ ਹੋਗੇ ਆਪ ਦੀ ਲੀਡਰਸ਼ਿਪ ਹੈ ਜਿਹੜੀ ਚੇਤਨ ਸਿੰਘ ਜੋੜੇ ਮਾਜਰਾ ਤੇ ਕਈ ਮੌਜੂਦਾ ਕੈਬਨਿਟ ਮੰਤਰੀ ਤੇ ਸਾਬਕਾ ਕੈਬਨਿਟ ਮੰਤਰੀ ਨੇ ਜਿਹੜੇ ਇੱਥੇ ਪਹੁੰਚੇ ਨੇਗੇ, ਜਿੱਥੇ ਅੱਜ ਵੱਡਾ ਇਕੱਠ ਹੈ ਜਿਹੜਾ ਉਹ ਇੱਥੇ ਹੋਇਆਗਾ।
ਪਿੱਛੇ ਜਿਹੜਾ ਔਰ ਲੱਖਾਂ ਰੁਪਈਏ ਇਲਾਜ ਕਰਾਉਂਦੇ
ਡੋਰ ਟੂ ਡੋਰ ਜਿਹੜਾ ਚੋਣ ਪ੍ਰਚਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ।
ਆ ਲਓ ਜੀ, ਬਾਈ ਜੀ ਦੀ ਗੱਡੀ ਲੰਘਾਓ ਬਾਕੀ
ਤਾਂ ਦੇਖ ਸਕਦੇ ਹੋ ਆਪ ਦੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਚੇਤਨ ਸਿੰਘ ਜੋੜੇ ਮਾਜਰਾ, ਜੋ ਕਿ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਰਹੇ ਨੇ।
ਪ੍ਰਾਈਵੇਟ ਹਸਪਤਾਲਾਂ ਨਾਲੋਂ ਵਧੀਆ ਹਸਪਤਾਲ, ਗੱਡੀ ਰੋਕ ਲੈ ਵੀਰੇ, ਪ੍ਰਾਈਵੇਟ ਹਸਪਤਾਲਾਂ ਨਾਲੋਂ ਵਧੀਆ ਹਸਪਤਾਲ ਬਰਨਾਲਾ ਦੇ ਵਿੱਚ ਬਣਨ ਜਾ ਰਿਹਾ। ਕਿਹਦੀ
ਤਾਂ ਦੇਖ ਸਕਦੇ ਹੋਗੇ ਆਪ ਦੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਸਦਰ ਬਾਜ਼ਾਰ ਬਰਨਾਲਾ ਦੇ ਵਿੱਚ ਡੋਰ ਟੂ ਡੋਰ ਚੋਣ ਪ੍ਰਚਾਰ ਹੈ ਜਿਹੜਾ ਉਹ ਕਰ ਰਹੀ ਹੈ। ਚੇਤਨ ਸਿੰਘ ਜੋੜੇ ਮਾਜਰਾ, ਜੋ ਕਿ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਰਹੇ ਨੇ, ਉਹ ਇਸ ਡੋਰ ਟੂ ਡੋਰ ਚੋਣ ਪ੍ਰਚਾਰ ਦੇ ਵਿੱਚ ਗੁਰਮੀਤ ਸਿੰਘ ਮੀਤ ਹੇਅਰ ਦਾ ਸਾਥ ਦੇਣ ਦੇ ਲਈ, ਹਰਿੰਦਰ ਸਿੰਘ ਧਾਲੀਵਾਲ ਦੀ ਜਿੱਤ ਯਕੀਨੀ ਕਰਨ ਦੇ ਲਈ ਇੱਥੇ ਪੂਰੀ ਲੀਡਰਸ਼ਿਪ ਦੇ ਨਾਲ ਪਹੁੰਚੇ ਨੇਗੇ। ਸਦਰ ਬਾਜ਼ਾਰ ਬਰਨਾਲਾ ਦੀਆਂ ਇਹ ਤਸਵੀਰਾਂ, ਜਿੱਥੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜੇ ਮਾਜਰਾ, ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਅਤੇ ਸਮੁੱਚੀ ਆਪ ਦੀ ਵਰਕਰ ਲੀਡਰਸ਼ਿਪ ਹੈ ਜਿਹੜੀ ਉਹ ਡੋਰ ਟੂ ਡੋਰ ਚੋਣ ਪ੍ਰਚਾਰ ਕਰ ਰਹੇ ਨੇ।
ਲੋਟੂ ਸਰਕਾਰਾਂ ਤੋਂ ਪੰਜਾਬ ਨੂੰ ਬਚਾਉਣ ਲਈ ਇੱਕ ਇਮਾਨਦਾਰ ਪਾਰਟੀ ਦੀ ਸਰਕਾਰ ਬਣਾਈ 2022 ਦੇ ਵਿੱਚ, ਤਾਂ ਉਸ ਸਮੇਂ ਜਿੱਥੇ ਬਰਨਾਲਾ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੀ ਖੁਸ਼ੀ ਮਨਾਈ, ਇੱਥੇ ਸਭ ਤੋਂ ਵੱਧ ਖੁਸ਼ੀ ਇਸ ਗੱਲ ਦੀ ਮਨਾਈ ਕਿ ਸਾਨੂੰ ਪਹਿਲੀ ਵਾਰ ਸਰਕਾਰ ਦਾ ਨੁਮਾਇੰਦਾ ਮਿਲਿਆ, ਸਰਕਾਰ ਦਾ ਐਮਐਲਏ ਮਿਲਿਆ। ਸੋ ਸਰਕਾਰ ਦਾ ਐਮਐਲਏ ਮਿਲਣ ਦੇ ਨਾਲ ਬਰਨਾਲਾ ਦੀ ਤਰੱਕੀ ਦੀ ਰੇਲ ਦੁਬਾਰਾ ਰੁਲੀ, ਬਰਨਾਲਾ ਦੀ ਤਰੱਕੀ ਦੀ ਗੱਡੀ ਦੁਬਾਰਾ ਚੱਲੀ। ਤੁਸੀਂ ਦੇਖਿਆ ਹੋਣਾ ਕਿ 28 ਕਿੰਨਾ ਸੁੱਕਾ ਛੋਟੇ
ਤਸਵੀਰਾਂ ਸਦਰ ਬਾਜ਼ਾਰ ਬਰਨਾਲਾ,
ਹੁਣ ਮੀਤ
ਕੈਬਨਿਟ ਮੰਤਰੀ ਰਹੇ ਚੇਤਨ ਸਿੰਘ ਜੋੜੇ ਮਾਜਰਾ, ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ, ਆਪ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਡੋਰ ਟੂ ਡੋਰ ਚੋਣ ਪ੍ਰਚਾਰ ਕਰ ਜਿਹੜਾ ਹੈਗਾ ਆਪਣੇ ਹੱਕ ਦੀਆਂ ਵੋਟਾਂ ਮੰਗ ਰਹੇ ਨੇ।
ਪਰ ਇਹ ਤਾਂ ਹੀ ਹੋ ਸਕਿਆ ਜੇ ਤੁਸੀਂ
ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਵੋਟਾਂ ਦੀ ਅਪੀਲ ਕਰ ਰਹੇ ਨੇ।
ਸਰਕਾਰ ਦੇ ਵਿੱਚ ਹੱਥ ਪੈਂਦਾ ਸੀ, ਜੇ ਉਹ ਆਪ ਇਮਾਨਦਾਰ ਸੀ ਤੇ ਆਪਣੀ ਵੱਡੀ ਗੱਲ ਆਪਣੀ ਇਮਾਨਦਾਰੀ ਦੇ ਨਾਲ ਬਰਨਾਲਾ ਸਰਕਾਰ
ਤਾਂ ਦੇਖ ਸਕਦੇ ਹੋ ਤਸਵੀਰਾਂ
ਦੇ ਵਿੱਚ
ਸਦਰ ਬਾਜ਼ਾਰ ਬਰਨਾਲਾ।
ਹਸਪਤਾਲਾਂ ਤੋਂ ਵੀ ਵਧੀਆ ਸਰਕਾਰੀ ਹਸਪਤਾਲ ਬਣਵਾ ਰਹੇ ਨੇ।
ਧਰਮਾ ਜੀ,
ਬਰਨਾਲਾ ਦੇ ਸਾਰੇ ਚੌਂਕਾਂ ਨੂੰ ਸ਼ਹਿਰ ਦੀ ਐਂਟਰੀ ਤੋਂ IT ਚੌਂਕ, ਜਿਹਨੂੰ ਹੁਣ ਤੁਸੀਂ ਗੁਰੂ ਰਵਿਦਾਸ ਚੌਂਕ ਵੀ ਕਹਿ ਦਿੰਦੇ ਆ, ਸੋ
ਮੈਂ ਤਾਂ ਕਦੇ ਦਿੱਤੀ ਨਹੀਂ।
ਗੱਲ ਨੋਰਮਲ ਗੱਲ ਹੀ ਕਰਨੀ ਹੈ।
ਆਪਣੇ ਭਗਤ ਸਿੰਘ ਚੌਂਕ
ਤਾਂ ਧਰਮਾ ਜੀ ਸਾਡੇ ਐਮਸੀ ਮੌਜੂਦ ਨੇ। ਧਰਮਾ ਜੀ, ਕੀ ਕਹਿਣਾ ਚਾਹੁੰਦੇ? ਡੋਰ ਟੂ ਡੋਰ ਕੀਤਾ ਜਾ ਰਿਹਾ, ਰੁਝਾਨ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਹੰਗਾਰਾ ਲੋਕਾਂ ਦਾ, ਦੇਖੋ ਕਿੰਨਾ ਵਧੀਆ ਇਕੱਠ ਹੋ ਗਿਆ ਸ਼ਹਿਰ ਦੇ ਵਿੱਚੋਂ। ਲੋਕ ਪੂਰੀ ਤਰ੍ਹਾਂ ਨਾਲ ਹੋ ਗਈ ਉਮੀਦ ਨੂੰ ਹਰਿੰਦਰ ਧਾਰੀਵਾਲ ਦੇ ਨਾਂ ਤੇ ਬਹੁਤ ਵੋਟਾਂ ਨਾਲ ਜਿਤਾਉਣਗੇ।
ਜਿਵੇਂ ਐਮਪੀ ਸਾਹਿਬ ਕਹਿੰਦੇ ਹੁੰਦੇ ਗ੍ਰਿਡ ਨਾਲ ਤਾਰਾਂ ਜੋੜ ਦੋ, ਜੋੜ ਦੇਣਗੇ ਲੋਕ?
ਸਾਰਾ ਜੋੜਨਗੇ ਜੀ, ਜੁੜੀਆਂ ਪਈਆਂ।
ਬੱਲਬ ਚੱਲ ਪਊਗਾ?
ਪੂਰਾ ਪੂਰਾ ਫੁੱਲ ਪੂਰਾ ਚਾਹੁੰਦੇ ਨੇ, ਪਹਿਲਾਂ ਵੀ ਕੀਤਾ, ਹੁਣ ਵੀ ਕਰਾਂਗੇ।
ਲੱਗਦਾ ਲੋਕ ਵਿਕਾਸ ਕਾਰਜ ਚਾਹੁੰਦੇ ਨੇ? ਵਪਾਰੀਆਂ ਦਾ ਕਿਵੇਂ ਸਹਿਯੋਗ ਮਿਲ ਰਿਹਾ ਹੈ?
ਪੂਰਾ ਸਹਿਯੋਗ ਮਿਲ ਰਿਹਾ ਜੀ, ਦੇਖ ਲਓ ਲੋਕ ਆਪ ਦੁਕਾਨਾਂ 'ਚ ਬਾਹਰ ਆ ਕੇ ਲੋਕ ਆਪ ਦੁਕਾਨਾਂ ਦੇ ਬਾਹਰ ਆ ਕੇ ਕਹਿੰਦੇ ਨੇ ਕਿ ਬਾਈ ਸਰਕਾਰ ਨੂੰ ਵੋਟ ਪਾਓ।
ਤਾਂ ਸਾਡੇ ਨਾਲ ਹੋਰ ਵੀ ਇੱਥੇ ਵਰਕਰ ਮੌਜੂਦ ਨੇ। ਤਾਂ ਅਮਨਦੀਪ ਕਾਲਾ ਜੀ, ਕਾਲਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਵਪਾਰੀ ਹੋ ਤੁਸੀਂ, ਖੁਦ ਵੀ ਵਪਾਰੀ ਹੋ, ਵਪਾਰ ਮੰਡਲ ਤੁਹਾਡਾ ਅਹੁਦਾ ਵੀ ਹੈ, ਕੀ ਕਹਿਣਾ ਚਾਹੁੰਦੇ ਹੋਗੇ?
ਵਪਾਰੀ ਵਰਗ ਸਾਰਾ ਖੁਸ਼ ਹੈ ਤੇ ਹੁਣ ਵੱਧ ਚੜ੍ਹ ਕੇ ਬਹੁਤ ਵੱਡੀ ਲੀਡ ਤੇ ਅਸੀਂ ਇੱਥੋਂ ਬਰਨਾਲੇ ਤੋਂ ਸੀਟ ਕੱਢਾਂਗੇ। ਜੋ ਪਹਿਲਾਂ ਅਸੀਂ ਉਦੋਂ ਵੀ ਉੱਪਰ ਲੀਡ ਲਵਾਂਗੇ ਇੱਥੋਂ ਬਰਨਾਲੇ ਤੋਂ।
ਕੀ ਕਹਿਣਾ ਚਾਹੁੰਦੇ ਹੋ? ਸਾਰੀ ਲੀਡਰਸ਼ਿਪ ਪਹੁੰਚੀ ਇੱਥੇ, ਸਾਰੀ ਲੀਡਰਸ਼ਿਪ ਇੱਥੇ ਪਹੁੰਚੀ, ਕੀ ਕਹਿਣਾ ਚਾਹੁੰਦੇ ਹੋ?
ਸਾਰੀ ਲੀਡਰਸ਼ਿਪ ਇਹੀ ਚਾਹੁੰਦੇ ਆ ਵੀ ਜੇ ਵਿਕਾਸ ਹੋਊਗਾ ਬਰਨਾਲੇ ਦਾ ਜੀ। ਮੰਤਰੀ ਦਾ ਪਹਿਲਾਂ ਵੀ ਹੋਇਆ ਤੇ ਹੁਣ ਵੀ ਹੋਇਆ। 2.5 ਸਾਲਾਂ 'ਚ ਜਿਹੜਾ ਕੰਮ ਹੋਇਆ ਉਹ ਤਾਂ ਅਸੀਂ ਸਿੱਖਿਆ ਸੀਗਾ, ਹੁਣ ਉਹ ਤੋਂ ਦੁੱਗਣਾ ਅਸੀਂ ਵਿਕਾਸ ਕਰਾਂਗੇ ਬਰਨਾਲੇ ਦਾ।
ਦੂਜੇ ਪਾਸੇ ਆਪ ਦੇ ਬਾਗੀ ਉਮੀਦਵਾਰ ਰੋਡ ਸ਼ੋਅ ਕਰ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਰ ਬੰਦਾ ਦਾ ਆਪਦਾ ਹੱਕ ਹੈ ਜੀ, ਉਹਨਾਂ ਨੇ ਲੜਨਾ ਆਪਦਾ, ਅਸੀਂ ਉਹਨਾਂ ਨੂੰ ਤਾਂ ਕੁਝ ਕਹਿ ਨਹੀਂ ਸਕਦੇ, ਪਰ ਸਾਡਾ ਵਿਕਾਸ ਦਾ ਕੰਮ ਉਵੇਂ ਹੀ ਚੱਲੂਗਾ ਜੀ।
ਲੱਗਦਾ ਲੋਕ ਬੱਲਬ ਜਲਾ ਦੇਣਗੇ?
ਹਾਂਜੀ, ਪੂਰਾ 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 ਹੀ ਚੱਲ।
ਤਾਂ ਇਹ ਸੀਗੇ ਆਪ ਵਰਕਰ ਅਮਨਦੀਪ ਸਿੰਘ ਕਾਲਾ ਅਤੇ ਐਮਸੀ ਧਰਮਾ ਜੀ, ਜਿਹੜੇ ਕਿ ਇਸ ਡੋਰ ਟੂ ਡੋਰ ਚੋਣ ਪ੍ਰਚਾਰ ਦੇ ਵਿੱਚ ਸ਼ਾਮਲ ਨੇਗੇ। ਤਾਂ ਇਹ ਡੋਰ ਟੂ ਡੋਰ ਚੋਣ ਪ੍ਰਚਾਰ ਹੈ ਜਿਹੜਾ ਉਹ ਚੱਲ ਰਿਹਾ ਹੈਗਾ। ਸਦਰ ਬਾਜ਼ਾਰ ਬਰਨਾਲਾ ਦੀਆਂ ਇਹ ਤਸਵੀਰਾਂ BBN network Punjab ਦੇ ਉੱਪਰ ਲਾਈਵ ਤੁਸੀਂ ਦੇਖ ਰਹੇ ਹੋ।
ਬਾਈ ਮੀਤ ਹੇਰ ਜੀ ਨੇ ਆਪਣੀ ਇਮਾਨਦਾਰੀ ਤੇ ਮਿਹਨਤ ਸਦਕਾ ਕਰੋੜਾਂ ਰੁਪਏ ਦੀ ਸਪੈਸ਼ਲ ਗ੍ਰਾਂਟ ਲਿਆ ਕੇ ਬਰਨਾਲੇ ਦੇ ਹਰ ਇੱਕ ਚੌਂਕ ਨੂੰ ਡਿਵੈਲਪ ਕੀਤਾ। ਬਰਨਾਲਾ ਦੇ ਕਚਹਿਰੀ ਚੌਂਕ ਵਿੱਚ ਹੋਏ।